ਸੀਡੀਪੀਓ, ਸੁਪਰਵਾਈਜ਼ਰ ਤੇ ਆਂਗਣਵਾੜੀ ਵਰਕਰ ਯੂਨੀਅਨ ਨੇ ਮੁੱਖ ਮੰਤਰੀ ਦੇ ਨਾਂ ਡੀਸੀ ਨੂੰ ਦਿੱਤਾ ਮੰਗ ਪੱਤਰ। ਅੱਜ ਸੀਡੀਪੀਓ, ਸੁਪਰਵਾਈਜ਼ਰ ਅਤੇ ਆਂਗਣਵਾੜੀ ਵਰਕਰ ਯੂਨੀਅਨ ਦਾ ਇੱਕ ਵਫਦ ਡੀਸੀ ਪਠਾਨਕੋਟ ਆਦਿੱਤਿਆ ਉੱਪਲ ਨੂੰ ਮਿਲਿਆ ਅਤੇ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸੀਡੀਪੀਓ ਵਰਿੰਦਰ ਸਿੰਘ ਨੇ ਦੱਸਿਆ ਕਿ ਛੱਬੀ ਜੁਲਾਈ ਨੂੰ ਰਈਆ ਦੇ ਸੀਡੀਪੀਓ ਬਿਨਾਂ ਕਿਸੇ ਨੋਟਿਸ ਦੇ ਇੱਕ ਮੰਗ ਪੱਤਰ ਨੂੰ ਮੁਅੱਤਲ ਕਰ ਦਿੱਤਾ ਗਿਆ ਸੀ। ਉਹਨਾਂ ਨੇ ਦੱਸਿਆ ਕਿ ਸੀਡੀਪੀਓ ਬਿਕਰਮਜੀਤ ਸਿੰਘ ਨੇ ਆਂਗਣਵਾੜੀ 'ਚ ਆਉਣ ਵਾਲੀਆਂ ਕੁਝ ਵਸਤੂਆਂ ਜੋ ਖਾਣਯੋਗ ਨਹੀਂ ਸਨ ਸੰਬੰਧੀ ਰਿਪੋਰਟ ਬਣਾ ਕੇ ਵਿਭਾਗ ਦੇ ਉੱਚ ਅਧਿਕਾਰੀਆਂ ਨੂੰ ਭੇਜ ਦਿੱਤੀ ਸੀ, ਜਿਸ ਤੇ ਫਾਰਮ ਬਣਾਉਣ ਵਾਲੀ ਰਾਸ਼ਨ ਸਮੱਗਰੀ ਵਿਰੁੱਧ ਕਾਰਵਾਈ ਕਰਨ ਦੀ ਬਜਾਏ ਉੱਚ ਅਧਿਕਾਰੀ ਨੇ ਸੀਡੀਪੀਓ, ਜੋ ਕਿ ਨਿੰਦਣਯੋਗ ਕਾਰਵਾਈ ਹੈ। ਉਹਨਾਂ ਨੇ ਕਿਹਾ ਕਿ ਛੋਟੇ ਬੱਚਿਆਂ ਤੇ ਗਰਭਵਤੀ ਔਰਤਾਂ ਲਈ ਆਂਗਣਵਾੜੀ ਵਿੱਚ ਆਉਣ ਵਾਲਾ ਸਮਾਨ ਜੇਕਰ ਚੰਗੀ ਕੁਆਲਿਟੀ ਦਾ ਨਾ ਹੋਵੇ ਤਾਂ ਇਸ ਨਾਲ ਬੱਚਿਆਂ ਅਤੇ ਗਰਭਵਤੀ ਔਰਤਾਂ ਦੀ ਸਿਹਤ ਤੇ ਮਾੜਾ ਪ੍ਰਭਾਵ ਪੈ ਸਕਦਾ ਹੈ, ਜਿਸ ਕਾਰਨ ਆਂਗਣਵਾੜੀ ਵਰਕਰਾਂ, ਸੁਪਰਵਾਈਜ਼ਰਾਂ ਅਤੇ ਸੀਡੀਪੀਓ ਨੂੰ ਪਰੇਸ਼ਾਨੀ ਹੁੰਦੀ ਹੈ, ਜਦ ਕਿ ਕਿਸੇ ਵੀ ਫਰਮ ਤੋਂ ਮਾਲ ਦੀ ਲਿਫਟਿੰਗ ਕਰਨ ਵਾਲੇ ਅਫਸਰਾਂ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਉਹਨਾਂ ਨੇ ਕਿਹਾ ਕਿ ਇਸ ਮੰਗ ਪੱਤਰ ਰਾਹੀਂ ਅਸੀਂ ਮੁੱਖ ਮੰਤਰੀ ਤੋਂ ਮੰਗ ਕੀਤੀ ਹੈ ਕਿ ਜਿਨ੍ਹਾਂ ਅਧਿਕਾਰੀਆਂ ਦੀ ਮਿਲੀ ਭਗਤ ਨਾਲ ਇਹ ਗਲਤ ਰਾਸ਼ਨ ਲਿਫਟਿੰਗ ਹੋਈਆਂ ਹੈ, ਉਹਨਾਂ ਖਿਲਾਫ ਉੱਚ ਪੱਧਰੀ ਤੇ ਜਾਂਚ ਕਰਵਾਈ ਜਾਵੇ। ਜੋ ਵੀ ਦੋਸ਼ੀ ਹੈ, ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। BHARAT NETNEWS ਸਵਾਲ ਆਪਕਾ ਤੋਂ ਰਾਜੇਸ਼ ਭਰਦਵਾਜ ਦੀ ਖਾਸ ਰਿਪੋਰਟ।
ਹਾਂਜੀ ਮੈਡਮ ਜੀ, ਅੱਜ ਕਿਸ ਮੁੱਦੇ ਨੂੰ ਲੈ ਕੇ ਤੁਸੀਂ ਮੰਗ ਪੱਤਰ ਦਿੱਤਾ?
ਮੈਂ ਬਲਾਕ ਪ੍ਰਧਾਨ ਗੁਰਮੀਤ ਕੌਰ ਸੁਜਾਨਪੁਰ ਤੋਂ। ਅਸੀਂ ਸਾਡੇ ਮਹਿਕਮੇ ਦੇ ਵਿੱਚ ਜੋ ਵੀ ਰਾਸ਼ਨ ਆਉਂਦਾ, ਪਿੱਛੋਂ ਸਹੀ ਆਉਂਦਾ, ਖਰਾਬ ਰਾਸ਼ਨ ਆ ਰਿਹਾ, ਸਾਨੂੰ ਸਹੀ ਮਿਲਦਾ, ਲੇਕਿਨ ਪਿੱਛੋਂ ਖਰਾਬ ਆ ਰਿਹਾ ਵਿੱਚ ਵਿੱਚ। ਤਾਂ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਜਿਹੜਾ ਪਹਿਲਾਂ ਦੀ ਤਰ੍ਹਾਂ ਜਿਹੜਾ ਰਾਸ਼ਨ ਮਿਲਦਾ ਸੀ, ਉਹੀ ਸਾਡਾ ਬਹਾਲ ਕੀਤਾ ਜਾਵੇ। ਅਤੇ ਜੇ ਸਾਡੇ ਸੀ ਡੀ ਪੀ ਓ ਰਈਆਂ ਵਾਲੇ ਹੈ, ਉਹਨਾਂ ਨੇ ਕੰਪਲੇਂਟ ਕੀਤੀ ਤੇ ਰਾਸ਼ਨ ਇਹ ਪਿੱਛੋਂ ਖਰਾਬ ਆ ਰਿਹਾ ਅਤੇ ਉਹਨਾਂ ਨੂੰ ਮੁਅੱਤਲ ਕੀਤਾ ਗਿਆ। ਇਸ ਕਰਕੇ ਅਸੀਂ ਇਹ ਤੁਹਾਡੇ ਅੱਗੇ ਫਰਿਆਦ ਕਰਦੇ ਹਾਂ ਕਿ ਸਾਡੇ ਰਈਆਂ ਵਾਲੇ ਸੀ ਡੀ ਪੀ ਓ ਨੂੰ ਬਹਾਲ ਕੀਤਾ ਜਾਵੇ।
ਹਾਂਜੀ ਸਰ, ਅੱਜ ਕਿਸ ਗੱਲ ਨੂੰ ਲੈ ਕੇ ਮੰਗ ਪੱਤਰ ਦਿੱਤਾ ਗਿਆ ਹੈ?
ਅੱਜ ਸਮਾਜਿਕ ਸੁਰੱਖਿਆ ਇਸਤਰੀ ਤੇ ਬਾਲ ਵਿਕਾਸ ਵਿਭਾਗ ਦੇ ਸਮੂਹ ਜ਼ਿਲ੍ਹਾ ਪਠਾਨਕੋਟ ਦੇ ਸੀਡੀਪੀਓਸ, ਆਂਗਣਵਾੜੀ ਵਰਕਰਸ ਤੇ ਯੂਨੀਅਨ ਦੇ ਰਿਪਰੈਜ਼ੈਂਟੇਟਿਵ ਤੇ ਸੁਪਰਵਾਈਜ਼ਰ ਦੇ ਰਿਪਰੈਜ਼ੈਂਟੇਟਿਵ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ ਕਿ ਹਾਲ ਹੀ ਵਿੱਚ ਪਿਛਲੇ ਦਿਨੀ ਸ਼ੁੱਕਰਵਾਰ ਨੂੰ ਸਾਡੇ ਇੱਕ ਕੁਲੀਗ ਸੀਡੀਪੀਓ ਸਰਦਾਰ ਬਿਕਰਮਜੀਤ ਸਿੰਘ ਜੀ, ਜੋ ਕਿ ਰਈਆ ਵਿਖੇ ਤੈਨਾਤ ਸੀਗੇ, ਉਹਨਾਂ ਨੂੰ ਬਿਨਾਂ ਕਿਸੇ ਕਾਰਨ ਤੋਂ ਫਲਿਮਸੀ ਗਰਾਊਂਡ ਦੇ ਉੱਤੇ ਜਿਹੜਾ ਹੈ ਸਸਪੈਂਡ ਕਰ ਦਿੱਤਾ ਗਿਆ। ਉਸ ਸਸਪੈਂਸ਼ਨ ਦੇ ਵਿਰੋਧ ਦੇ ਵਿੱਚ ਅੱਜ ਇਹ ਮੰਗ ਪੱਤਰ ਦਿੱਤਾ ਗਿਆ ਵਾ। ਇੱਥੇ ਤਾਂ ਇੱਥੇ ਤੁਹਾਨੂੰ ਮੈਂ ਦੱਸਣਾ ਚਾਹਾਂਗਾ ਕਿ ਸਾਡੇ ਵਿਭਾਗ ਵਿੱਚ ਛੋਟੇ ਬੱਚੇ ਛੇ ਮਹੀਨੇ ਤੋਂ ਲੈ ਕੇ ਤਿੰਨ ਸਾਲ ਤੱਕ, ਤਿੰਨ ਤੋਂ ਛੇ ਸਾਲ ਦੇ, ਗਰਭਵਤੀ ਔਰਤਾਂ ਅਤੇ ਦੁੱਧ ਪਿਲਾਊ ਮਾਵਾਂ ਲਈ ਗਿਜਾਈ ਵਸਤੂਆਂ ਆਉਂਦੀਆਂ ਨੇ, ਜਿਹਨੂੰ ਕਿ ਅਸੀਂ ਐਸਐਨਪੀ ਕਹਿੰਦੇ ਹਾਂ, ਸਪਲੀਮੈਂਟਰੀ ਨਿਊਟ੍ਰੀਸ਼ਨ ਪ੍ਰੋਗਰਾਮ। ਪਹਿਲਾਂ ਇਹ ਸਰਕਾਰੀ ਅਦਾਰਿਆਂ ਵੱਲੋਂ ਆਉਂਦਾ ਸੀਗਾ, ਲੇਕਿਨ ਪਿਛਲੇ ਇੱਕ ਦੋ ਸਾਲਾਂ ਤੋਂ ਵਿੱਚ ਇਹ ਪ੍ਰਾਈਵੇਟ ਫਰਮਸ ਨੂੰ ਦੇ ਦਿੱਤਾ ਗਿਆ ਵਾ। ਇਸੇ ਦੌਰਾਨ ਵਿਭਾਗ ਵੱਲੋਂ ਸਾਨੂੰ ਲਿਖਿਆ ਗਿਆ ਕਿ ਜਿਹੜਾ ਤੁਹਾਡੇ ਕੋਲ ਗਿਜਾਈ ਵਸਤੂਆਂ ਆ ਰਹੀਆਂ, ਉਹਨਾਂ ਦੀ ਰਿਪੋਰਟ ਸਾਡੇ ਤੱਕ ਭੇਜੀ ਜਾਵੇ।
ਜਦੋਂ ਉਹ ਖੋਲ੍ਹਿਆ ਗਿਆ ਤੇ ਕਈ ਪੈਕਟਾਂ ਦੇ ਉੱਤੇ ਤੇ ਮੈਨੂਫੈਕਚਰਿੰਗ ਡੇਟ ਹੀ ਹੈ ਨਹੀਂ ਗੀ, ਐਕਸਪਾਇਰੀ ਡੇਟ ਹੀ ਹੈ ਨਹੀਂ ਗੀ। ਕਈ ਪੈਕਟ ਇਹੋ ਜਿਹੇ ਨਿਕਲੇ ਵਿੱਚ ਜਿਨ੍ਹਾਂ ਦੇ ਵਿੱਚ ਫੰਗਸ ਲੱਗੀ ਹੋਈ ਸੀਗੀ ਔਰ ਕਈਆਂ ਦੇ ਵਿੱਚ ਢੇਲੀਆਂ ਤੱਕ ਜੰਮੇ ਹੋਏ ਸੀ, ਸੁੰਡੀਆਂ ਕਾਕਰੋਚ ਤੱਕ ਨਿਕਲੇ, ਕੰਨ ਖਜੂਰੇ ਤੱਕ ਨਿਕਲੇ, ਜਿਹੜੀ ਕਿ ਤੁਸੀਂ ਮੀਡੀਆ ਦੇ ਵਿੱਚ ਰੋਜ਼ ਹੀ ਰਿਪੋਰਟਸ ਦੇਖ ਰਹੇ ਹੋ, ਅਲੱਗ-ਅਲੱਗ ਥਾਵਾਂ ਤੋਂ ਆ ਰਹੀਆਂ ਨੇ। ਉਸੇ ਸੰਦਰਭ ਦੇ ਵਿੱਚ ਸੀਡੀਪੀਓ ਬਿਕਰਮਜੀਤ ਸਿੰਘ ਨੇ ਲਿਖ ਕੇ ਵਿਭਾਗ ਨੂੰ ਦੋ ਲੈਟਰ ਲਿਖ ਦਿੱਤੇ ਕਿ ਜਿਹੜਾ ਇੱਥੇ ਸਮਾਨ ਆ ਰਿਹਾ ਉਹ ਸਹੀ ਨਹੀਂ ਹੈਗਾ ਤੇ ਉਹਦੇ ਨੂੰ ਜਿਹੜਾ ਚੇਂਜ ਕਰਨ ਦੀ ਕੋਸ਼ਿਸ਼ ਕੀਤੀ ਜਾਵੇ ਤੇ ਜਿੰਨਾ ਵੀ ਅਧਿਕਾਰੀਆਂ ਨੇ ਭੇਜਿਆ ਜਾਂ ਫਰਮ ਨੇ ਭੇਜਿਆ ਉਸ ਖਿਲਾਫ ਕਾਰਵਾਈ ਕੀਤੀ ਜਾਵੇ। ਬਸ਼ਰਤੇ ਕਿ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਦੀ ਬਜਾਏ ਉਲਟਾ ਵਿਭਾਗ ਨੇ ਸਾਡੇ ਸੀਡੀਓ ਦੇ ਖਿਲਾਫ ਸੀਡੀਪੀਓ ਦੇ ਖਿਲਾਫ ਹੀ ਕਾਰਵਾਈ ਕਰ ਦਿੱਤੀ ਤੇ ਉਹਨਾਂ ਨੂੰ ਮੁਅੱਤਲ ਕਰ ਦਿੱਤਾ, ਜਿਹੜਾ ਕਿ ਬਿਲਕੁਲ ਹੀ ਵਿਭਾਗੀ ਨਿਯਮਾਂ ਦੇ ਉਲਟ ਹੈ ਅਤੇ ਗੈਰ ਕਾਨੂੰਨੀ ਹੈ। ਅਸੀਂ ਇਸ ਦਾ ਸਖਤ ਸ਼ਬਦਾਂ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ ਅਤੇ ਵਿਭਾਗ ਨੂੰ ਅਤੇ ਮਾਨਯੋਗ ਮੁੱਖ ਮੰਤਰੀ ਜੀ ਨੂੰ ਇਹ ਬੇਨਤੀ ਕਰਦੇ ਹਾਂ ਕਿ ਇਸ ਸੰਬੰਧੀ ਕੰਪਲੀਟ ਜਾਂਚ ਕਰਵਾਈ ਜਾਵੇ ਕਿਸੇ ਇੰਡੀਪੈਂਡੈਂਟ ਏਜੰਸੀ ਤੋਂ ਕਿ ਵਿਭਾਗ ਵਿੱਚ ਇਹ ਧਾਂਦਲੀਆਂ ਕਿਉਂ ਚੱਲ ਰਹੀਆਂ ਨੇ। ਜੇ ਕੋਈ ਆਵਾਜ਼ ਉਠਾਉਂਦਾ ਤੇ ਉਹਦੀ ਆਵਾਜ਼ ਨੂੰ ਕਿਉਂ ਦੱਬਿਆ ਜਾ ਰਿਹਾ ਵਾ? ਜੇ ਸੱਚ ਬੋਲਣਾ ਗੁਨਾਹ ਹੈਗਾ ਤੇ ਫਿਰ ਸਾਡੇ ਕੋਲ ਰਿਪੋਰਟ ਕਿਉਂ ਲਈ ਜਾਂਦੀ? ਵਿਭਾਗ ਆਪਣੀ ਰਿਪੋਰਟ ਆਪੇ ਓਕੇ ਲਿਖ ਕੇ ਭੇਜ ਦਿਆ ਕਰੇ, ਫੀਲਡ ਵਿੱਚ ਭੇਜੇ ਹੀ ਨਾ, ਕਿਉਂਕਿ ਫੀਲਡ ਵਿੱਚ ਪਬਲਿਕ ਦਾ ਸਾਨੂੰ ਸਾਹਮਣਾ ਕਰਨਾ ਪੈਂਦਾ, ਉਹਨਾਂ ਦੀਆਂ ਗੱਲਾਂ ਸਾਨੂੰ ਸੁਣਨੀਆਂ ਪੈਂਦੀਆਂ, ਲੋਕੀ ਸਾਡੇ ਆ ਕੇ ਗਲ ਪੈਂਦੇ ਨੇ। ਕੋਈ ਹਾਦਸਾ ਹੋ ਜਾਏ ਤੇ ਕਿਸੇ ਨੇ ਵ- ਆਂਗਣਵਾੜੀ ਵਰਕਰ ਨੂੰ ਟੰਗਣਾ ਜਾਂ ਸੁਪਰਵਾਈਜ਼ਰ ਨੂੰ ਜਾਂ ਸੀਡੀਪੀਓ ਨੂੰ, ਉੱਪਰ ਉੱਚ ਅਧਿਕਾਰੀਆਂ ਨੂੰ ਕਿਸੇ ਨੇ ਬਾਅਦ ਚੋਂ ਪੁੱਛਣਾ, ਪਹਿਲਾਂ ਸਾਡੇ ਤੇ ਗਾਜ਼ ਡਿੱਗਣੀ ਹੈ। ਸੋ ਅਸੀਂ ਬੇਨਤੀ ਕਰਦੇ ਹਾਂ ਕਿ ਜੋ ਵੀ ਚੱਲ ਰਿਹਾ, ਜੋ ਵੀ ਗਲਤ ਹੈ, ਜੇ ਅਸੀਂ ਗਲਤ ਹਾਂ ਤਾਂ ਸਾਡੇ ਵਿਰੁੱਧ ਕਾਰਵਾਈ ਕੀਤੀ ਜਾਵੇ ਜਾਂ ਵਿਭਾਗ ਦੇ ਵਿਚਕਾਰ ਜਿਹੜੇ ਅਧਿਕਾਰੀ ਬੈਠੇ ਹੋਏ ਨੇ, ਜਿਹੜੇ ਫਰਮਾਂ ਦੇ ਨਾਲ ਰਲੇ ਹੋਏ ਨੇ, ਉਹਨਾਂ ਦੇ ਵਿਰੁੱਧ ਕਾਰਵਾਈ ਜ਼ਰੂਰ ਕੀਤੀ ਜਾਵੇ ਤਾਂ ਜੋ ਜੋ ਬੇਨਿਯਮੀਆਂ, ਬੇਕੁਰੀਤੀਆਂ ਚੱਲ ਰਹੀਆਂ ਡਿਪਾਰਟਮੈਂਟ 'ਚ, ਉਹਨਾਂ ਨੂੰ ਠੱਲ ਪਾਈ ਜਾ ਸਕੇ। ਧੰਨਵਾਦ।